ਹਾਂਜੀ, pure cambric cotton digital print matching suit ਰਹਿਣਗੇ, ਨਾਲ ਮਲਮਲ ਕਾਟਨ ਪ੍ਰਿੰਟਡ ਦੁਪੱਟਾ ਰਹੇਗਾ। ਫੈਬਰਿਕ ਬਹੁਤ ਹੀ ਵਧੀਆ ਹੁੰਦਾ, ਸੌ ਪਰਸੈਂਟ ਪਿਓਰ ਕਾਟਨ ਰਹੇਗਾ। ਸ਼ਰਟ ਰਹੇਗੀ ਇੱਕ ਅੱਸੀ ਵੱਡੇ ਪਣੇ ਦੇ ਵਿੱਚ, ਜਿਹੜੀ ਇਸ ਨਾਲ ਬਾਟਮ ਹੈ ਉਹ ਇੱਕ ਅੱਸੀ ਵੱਡੇ ਪਣੇ ਦੇ ਵਿੱਚ ਰਹੇਗੀ। ਮਲਮਲ ਕਾਟਨ ਦਾ ਪ੍ਰਿੰਟਡ ਦੁਪੱਟਾ ਰਹੇਗਾ। ਢਾਈ ਮੀਟਰ ਦਾ ਦੁਪੱਟਾ ਇਸ ਦੇ ਨਾਲ ਮਿਲੇਗਾ। ਛੇ ਸੌ ਦੇ ਵਿੱਚ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਨਵੇਂ ਪ੍ਰਿੰਟ ਆਏ ਸੀ, ਆਪਾਂ ਐਡ ਕੀਤੇ ਹੋਏ ਨੇ। ਜਲਦੀ ਤੋਂ ਜਲਦੀ ਤੁਸੀਂ ਇਹਨਾਂ ਵਿੱਚੋਂ ਛੇ ਸੌ ਦੇ ਦੁਪੱਟਾ ਸੂਟ ਬਾਈ ਕਰ ਸਕਦੇ ਹੋ। WhatsApp number mention ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਤੇ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਪਿਆਰੇ ਪ੍ਰਿੰਟਾਂ ਤੇ ਬਹੁਤ ਹੀ ਸੋਹਣੇ ਕਲਰਾਂ ਦੇ ਵਿੱਚ ਸੂਟ ਆਏ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵੀ ਜੈਪੁਰੀ ਕਾਟਨ ਰਹੇਗੀ, ਬਹੁਤ ਹੀ ਵਧੀਆ ਫੈਬਰਿਕ ਹੁੰਦਾ। ਢਾਈ ਮੀਟਰ ਸ਼ਰਟ ਰਹੇਗੀ ਕਾਟਨ ਦੀ, ਬਾਟਮ ਵੀ ਢਾਈ ਮੀਟਰ ਪਿਓਰ ਕਾਟਨ ਦੀ, ਦੁਪੱਟਾ ਇਸ ਦੇ ਨਾਲ ਮਲ ਕਾਟਨ ਦਾ ਰਹੇਗਾ ਵਰਕ ਵਾਲਾ ਸਵਾ ਦੋ ਮੀਟਰ। ਪ੍ਰਾਈਸ ਰਹੇਗਾ ਗਿਆਰਾਂ ਸੌ ਅੱਸੀ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਵੀ ਗੰਗਾ ਦਾ ਫੈਬਰਿਕ ਰਹੇਗਾ ਕਾਟਨ ਦਾ, ਪਿਓਰ ਕਾਟਨ। ਢਾਈ ਮੀਟਰ ਸ਼ਰਟ ਰਹੇਗੀ ਢਾਈ ਮੀਟਰ ਦੀ, ਬਾਟਮ ਇਸ ਦੇ ਨਾਲ ਕਾਟਨ ਦੀ ਪ੍ਰਿੰਟਡ ਢਾਈ ਮੀਟਰ, ਦੁਪੱਟਾ ਪਿਓਰ ਕਾਟਨ ਮਲ ਦਾ ਸਵਾ ਦੋ ਮੀਟਰ ਰਹੇਗਾ। ਫੈਬਰਿਕ ਬਹੁਤ ਫਾਈਨ ਹੈ। ਸਤਾਰਾਂ ਸੌ ਨੜਿਨਵੇਂ ਵਿੱਚ ਸੂਟ ਬਾਈ ਕਰ ਸਕਦੇ ਹੋ। Shirt and bottom matching suit ਰਹਿਣਗੇ ਵਿਦਆਊਟ ਦੁਪੱਟਾ। ਸ਼ਰਟ ਰਹੇਗੀ ਪਿਓਰ ਖੀਨ ਖ਼ਾਬ ਬਨਾਰਸੀ, ਢਾਈ ਮੀਟਰ ਸ਼ਰਟ ਆ ਔਰ ਢਾਈ ਮੀਟਰ ਇਸ ਦੇ ਨਾਲ ਪਲੇਨ ਬਾਟਮ ਆ। ਬਾਟਮ ਪਿਓਰ ਕਰੇਪ ਦੀ ਰਹੇਗੀ। ਸ਼ਰਟ ਦਾ ਪਣਾ ਵੀ ਨਾਰਮਲ ਔਰ ਬਾਟਮ ਦਾ ਪਣਾ ਵੀ ਨਾਰਮਲ ਰਹੇਗਾ। ਸਤਾਈ ਸੌ ਪੰਜਾਹ ਵਿੱਚ ਤੁਸੀਂ ਇਹਨਾਂ ਨੂੰ ਘਰ ਬੈਠੇ ਸੂਟਾਂ ਨੂੰ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਨੇ ਜੋ ਕਿ ਲੈਸ ਤੇ ਆਏ ਹੋਏ ਨੇ। ਡਿਸਕਾਊਂਟ ਹੈ ਇਹਨਾਂ ਸੂਟਾਂ ਦੇ ਉੱਪਰ। ਫੈਬਰਿਕ ਬਹੁਤ ਵਧੀਆ ਹੁੰਦਾ। ਪਾਰਟੀ ਵੇਅਰ ਫੰਕਸ਼ਨ ਦੇ ਲਈ ਬੈਸਟ ਸੂਟ ਨੇ, ਬਹੁਤ ਹੀ ਵਧੀਆ। ਸਮਰ ਦੇ ਗਰਮੀ ਦੇ ਲਈ ਇਹ ਬੀਬਾ ਕਾਟਨ ਰਹੇਗੀ। ਬੀਬਾ cotton digital print all over suit ਰਹੇਗਾ। ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ, ਢਾਈ ਮੀਟਰ ਇਸੇ ਨਾਲ ਦੁਪੱਟਾ ਮਿਲੇਗਾ। ਦੁਪੱਟਾ ਮਸਲੀਨ ਲਾਈਨਿੰਗ ਵਾਲਾ ਰਹੇਗਾ ਟਾਈ ਡਾਈ। ਸੱਤ ਸੌ ਅੱਸੀ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕਾਟਨ ਸੂਟ ਰਹਿਣਗੇ। ਸ਼ਰਟ ਰਹੇਗੀ ਇੱਕ ਪਚੱਤਰ ਵੱਡੇ ਪਣੇ ਦੇ ਵਿੱਚ, ਬਾਟਮ ਦੋ ਮੀਟਰ ਪਲੇਨ ਵੱਡੇ ਪਣੇ ਦੇ ਵਿੱਚ ਮਿਲੇਗੀ। ਮੈਚਿੰਗ ਸੂਟ ਰਹਿਣਗੇ, ਵਿਦਆਊਟ ਦੁਪੱਟਾ ਮਿਲਣਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਚਾਰ ਸੌ ਪੰਜਾਹ ਵਿੱਚ ਤੁਸੀਂ ਕੋਈ ਵੀ ਇਹਨਾਂ 'ਚ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟਾਂ ਦੇ ਵਿੱਚ ਨੇ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਦੁਪੱਟਾ ਸੂਟ ਰਹਿਣਗੇ। ਇਹ ਵੀ ਮੈਚਿੰਗ ਸੂਟਾਂ ਨਾਲ ਦੁਪੱਟਾ ਸੂਟ ਆ ਗਏ ਨੇ, ਕਾਟਨ ਮੈਚਿੰਗ ਸੂਟ ਰਹਿਣਗੇ। ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ 'ਚ, ਬਾਟਮ ਪਲੇਨ ਦੋ ਮੀਟਰ ਵੱਡੇ ਪਣੇ ਦੇ ਵਿੱਚ। ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ, ਮਲਮਲ ਦਾ ਵਰਕ ਵਾਲਾ ਦੁਪੱਟਾ ਮਿਲੇਗਾ। ਸੱਤ ਸੌ ਪੰਜਾਹ ਵਿੱਚ ਕੋਈ ਵੀ ਇਹਨਾਂ 'ਚੋਂ ਸੂਟ ਬਾਈ ਕਰ ਸਕਦੇ ਹੋ। ਇਹ ਵੀ ਗਰਮੀਆਂ ਦੇ ਲਈ ਫੈਬਰਿਕ ਬਹੁਤ ਹੀ ਵਧੀਆ ਹੁੰਦਾ। ਆਲ ਓਵਰ ਸੂਟ ਮਿਲੇਗਾ। ਇੱਕ ਸੂਟ ਤੁਹਾਨੂੰ ਚਾਰ ਸੌ ਨੜਿਨਵੇਂ ਵਿੱਚ, ਦੋ ਸੂਟ ਬਾਈ ਕਰੋਗੇ ਤਾਂ ਨੌਂ ਸੌ ਪੰਜਾਹ ਵਿੱਚ ਮਿਲ ਜਾਣਗੇ। ਸਰਪਲਸ ਕਾਟਨ ਬੀਬਾ ਪ੍ਰਿੰਟਸ ਨੇ, ਬਹੁਤ ਹੀ ਵਧੀਆ ਫੈਬਰਿਕ ਆ, ਵਿਦਆਊਟ ਦੁਪੱਟਾ ਮਿਲਣਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।